ਹਾਂਜੀ ਅਭੀ ਜੀ, ਅੱਜ ਤੁਸੀਂ ਸਿਟੀ ਹਾਲ ਦੇ ਲਾਗੇ ਖੜੇ ਹੋ, ਕੀ ਮਾਮਲਾ ਕੀ ਹੈਗਾ ਸਰ?
ਦੇਖੋ ਜੀ, ਤੁਹਾਡੇ ਮੀਡੀਆ ਦੇ ਸਾਥ ਦੇ ਨਾਲ, ਮੇਰੀ ਟੀਮ ਦੇ ਸਾਥ ਦੇ ਨਾਲ, ਹਲਕਾ ਕਪੂਰਥਲਾ ਦਾਨਵੀਰ ਖੂਨਦਾਨੀ ਸੱਜਣਾ ਦੇ ਸਾਥ ਦੇ ਨਾਲ ਸੱਤਵਾਂ ਵਿਸ਼ਾਲ ਖੂਨਦਾਨ ਕੈਂਪ ਜਿਹੜਾ ਵਾ, ਉਹ ਮੇਰੇ ਸਾਰੇ ਜਿਹੜੇ ਸੱਜਣ ਵੀਰ ਆ, ਜਿਨ੍ਹਾਂ ਨੇ ਆਪਣੀ ਨੇਕ ਕਮਾਈ ਚੋਂ ਮੇਰਾ ਸਾਥ ਦਿੱਤਾ, ਉਹਨਾਂ ਦੇ ਸਾਥ ਦੇ ਨਾਲ ਵੀਹ ਤਰੀਕ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਲਗਾਇਆ ਜਾ ਰਿਹਾ, ਜਿਹਦੇ ਵਿੱਚ ਫ੍ਰੀ ਦੰਦਾਂ ਦੀ ਮੁਫਤ ਜਿਹੜੀ ਜਾਂਚ ਆ ਉਹ ਵੀ ਕੀਤੀ ਜਾਵੇਗੀ। ਸੋ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਜੋ ਮੈਂ ਲੰਬੇ ਸਮੇਂ ਤੋਂ, ਅਸੀਂ ਦੋ ਹਜ਼ਾਰ ਤੇਈ ਦੇ ਵਿੱਚ ਪਹਿਲਾ ਖੂਨਦਾਨ ਕੈਂਪ ਲਾਇਆ ਸੀ ਅਠਾਰਾਂ ਸਤੰਬਰ ਨੂੰ, ਅੱਜ ਸੱਤਵਾਂ ਵਿਸ਼ਾਲ ਖੂਨਦਾਨ ਕੈਂਪ ਆ ਗਿਆ। ਇਹ ਤੁਹਾਡੇ ਮੀਡੀਆ ਦੇ ਸਾਥ ਦੇ ਨਾਲ, ਮੇਰੀ ਟੀਮ ਦੇ ਸਾਥ ਦੇ ਨਾਲ ਤੇ ਸਾਰੇ ਜਿਹੜੇ ਹਲਕੇ ਦੇ ਦਾਨਵੀਰ ਸੱਜਣ ਉਹਨਾਂ ਦੇ ਸਾਥ ਦੇ ਨਾਲ ਆਇਆ ਵਾ।
ਅਭੀ
ਅਪੀਲ ਕੀ ਕਰਨਾ ਚਾਹੋਗੇ ਲੋਕਾਂ ਨੂੰ?
ਅਪੀਲ ਦੇਖੋ ਜੀ, ਤੁਹਾਡੇ ਮੀਡੀਆ ਰਾਹੀਂ ਦੱਸਣਾ ਚਾਹੁੰਦਾ, ਕੋਈ ਅੱਜ ਦੇ ਸਮੇਂ 'ਚ ਬਲੱਡ ਕੈਂਪ ਲਾਣਾ ਕੋਈ ਖਾਲਾ ਦਾ ਵਾੜਾ ਨਹੀਂ ਹੈਗਾ। ਅਸੀਂ ਇਹਦੇ 'ਚ ਆਪਣਾ ਸਮਾਂ ਦਿੰਦੇ ਆ। ਮੇਰੀ ਟੀਮ ਜਿਹੜੀ ਆ ਸਾਰੀ ਜਿਹੜੀ ਆ ਹੈਂਡ ਟੂ ਮਾਊਥ ਕੰਮ ਕਰਨ ਵਾਲੇ ਆ, ਕੋਈ ਇਹਨਾਂ 'ਚੋਂ ਰਜਵਾੜੇ ਨਹੀਂ ਆ, ਸਾਰੇ ਆਪਣਾ ਆਪਣਾ ਸਮਾਂ ਦਿੰਦੇ ਆ। ਟਾਈਮ ਦੇ ਕੇ ਅਸੀਂ ਲੋਕਾਂ ਦੇ ਵਿੱਚ ਜਾ ਕੇ ਆਪਣੀਆਂ ਜਿਹੜੀਆਂ ਦੱਸੀ ਦਾ ਵਾ ਕਿ ਇਹ ਖੂਨਦਾਨ ਕੈਂਪ ਲਗਾਇਆ ਜਾਂਦਾ ਵਾ, ਤੁਸੀਂ ਸਾਥ ਦਿਓ, ਇਹ ਤਾਂ ਹੀ ਸਫਲ ਹੋ ਸਕਦਾ। ਅਪੀਲ ਤਾਂ ਵਾ ਕਿ ਜੇ ਲੋਕ ਆ ਕੇ ਖੂਨ ਡੋਨੇਟ ਕਰਨ। ਜੇ ਸਿਰਫ ਆਪਾਂ ਸੋਸ਼ਲ ਮੀਡੀਆ ਤੇ ਇਹ ਸੋਚ ਲਈਏ ਜਾਂ ਬਲੱਡ ਡੋਨੇਟ ਕਰਨਾ ਕੋਈ ਬਿਮਾਰੀ ਨਾ ਹੋ ਜੇ, ਕੋਈ ਡਰ ਨਾ ਲੱਗੇ ਜਾਂ ਸੂਈ ਮੋਟੀ ਹੁੰਦੀ ਆ, ਤੇ ਜੇ ਰੱਬ ਨਾ ਕਰੇ ਆਪਾਂ ਨੂੰ ਆਪਣੇ ਪਰਿਵਾਰਾਂ ਨੂੰ ਕੱਲ ਨੂੰ ਖੂਨ ਦੀ ਲੋੜ ਪੈ ਜਾਵੇ ਤੇ ਮੈਨੂੰ ਦੱਸੋ ਕੌਣ ਆ ਕੇ ਸਾਥ ਦੇਵੇਗਾ? ਸੋ ਆ ਕੇ ਬਲੱਡ ਡੋਨੇਟ ਕਰਨਾ ਬੜਾ ਜ਼ਰੂਰੀ ਆ, ਇਹ ਮੇਰੀ ਅਪੀਲ ਹੈ ਜੀ।
ਅਭੀ ਜੀ, ਜਿਸ ਤਰ੍ਹਾਂ ਤੁਸੀਂ ਕਿ ਦੇਖਿਆ ਹੈਗਾ ਕਿ ਜਦੋਂ ਬਲੱਡ ਦੀ ਲੋੜ ਹੁੰਦੀ ਆ, ਉਦੋਂ ਗਰੁੱਪਾਂ ਦੇ ਵਿੱਚ ਕਾਫੀ ਲੋਕਾਂ ਨੂੰ ਜਿਹੜੇ ਡੋਨਰ ਉਹਨਾਂ ਨੂੰ ਫੋਨ ਆਉਂਦੇ ਆ, ਪਰ ਜਦੋਂ ਬਲੱਡ ਦੇਣ ਦੀ ਵਾਰੀ ਆਉਂਦੀ ਉਦੋਂ ਲੋਕੀ ਘੱਟ ਅੱਗੇ ਆਉਂਦੇ, ਕੀ ਕਾਰਨ ਕੀ ਹੈਗਾ ਇਹਦਾ?
ਇਹ ਕਾਰਨ ਇਹ ਹੈ ਜੀ, ਅੱਜ ਦੇ ਸਮੇਂ 'ਚ ਹਰ ਬੰਦਾ ਇਹ ਸੋਚਦਾ ਵਾ ਕਿ ਮੇਰੀ ਜਿਹੜੀ ਡਾਈਟ ਆ ਉੱਦਾਂ ਦੀ ਆ, ਮੇਰਾ ਰਹਿਣ ਸਹਿਣ ਉੱਦਾਂ ਦਾ ਵਾ, ਪਰ ਇਹ ਵੀ ਤੇ ਸੋਚੋ ਨਾ, ਮੇਰੇ ਜਿਹੜੇ ਬਲੱਡ ਕੈਂਪ ਵਾ ਜਾਂ ਹੋਰ ਜਿਹੜੇ ਬਲੱਡ ਕੈਂਪ ਲਾਉਂਦੇ ਦਾਨੀ ਸੱਜਣ, ਜੇ ਮੇਰੇ ਬਲੱਡ ਕੈਂਪ 'ਚ ਸੱਤਰ ਬੰਦੇ ਡੋਨੇਟ ਕਰਦੇ ਆ, ਉਹ ਸੱਤਰ ਬੰਦੇ ਦੇਖੋ ਇਹ ਤਾਂ ਐ ਨਹੀਂ ਹੈ ਸੱਤਰ ਦੇ ਸੱਤਰ ਇਹਨਾਂ ਡੋਨੇਟ ਕੀਤਾ, ਉਹਨਾਂ ਨੂੰ ਉਸੇ ਟਾਈਮ ਹੀ ਲੋੜ ਪੈ ਜਾਣੀ ਆ। ਮੇਰੀ ਸਭ ਤੋਂ ਵੱਡੀ ਮੁਹਿੰਮ ਜਿਹੜੀ ਤਿੰਨ ਮਹੀਨੇ ਬਾਅਦ ਬਲੱਡ ਕੈਂਪ ਲਗਾਉਣ ਦੀ ਆ, ਇਹ ਤਾਂ ਵਾ ਤਾਂ ਕਿ ਮੈਂ ਜਿੰਨਾ ਵੱਧ ਤੋਂ ਵੱਧ ਬਲੱਡ ਜਿਹੜਾ ਵਾ ਡੋਨੇਟ ਆਮ ਲੋਕਾਂ ਨੂੰ ਕਰਵਾ ਸਕਾਂ। ਪਰ ਇਹਦੇ ਵਿੱਚ ਲੋਕਾਂ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਆ, ਲੋਕ ਆਪਣੇ ਘਰਾਂ ਚੋਂ ਨਿਕਲ ਕੇ ਡਰ ਨੂੰ ਛੱਡ ਕੇ, ਕਿਉਂਕਿ ਡਾਕਟਰ ਵੀ ਕਹਿੰਦੇ ਆ ਕਿ ਢਾਈ ਮਹੀਨੇ ਤੋਂ ਬਾਅਦ ਤੁਸੀਂ ਬਲੱਡ ਡੋਨੇਟ ਕਰ ਸਕਦੇ ਆ, ਤੁਹਾਡਾ ਬਲੱਡ ਸਰਕੂਲੇਸ਼ਨ ਜਿਹੜਾ ਬਲੱਡ ਨਵਾਂ ਬਣ ਜਾਂਦਾ ਵਾ। ਸੋ ਇਹ ਜ਼ਰੂਰੀ ਚੀਜ਼ਾਂ ਵਾ ਤੁਹਾਡਾ ਬਲੱਡ ਡੋਨੇਟ ਕਰਨਾ। ਜੇ ਡਰਦੇ ਰਹੋਗੇ, ਕੱਲ ਨੂੰ ਸਮਾਂ ਇਦਾਂ ਦਾ ਆਣਾ ਕਿ ਤੁਹਾਡੇ ਪਰਿਵਾਰ ਦੀ ਰੱਬ ਨਾ ਕਰੇ ਕੋਈ ਭੀੜ ਪਈ, ਕਿਸੇ ਨੇ ਅੱਗੇ ਨਹੀਂ ਆਣਾ ਬਲੱਡ ਡੋਨੇਟ ਕਰਨ ਲਈ।